ਜੋਤਿਸ਼ ਪੀਠਾਧੀਸ਼ਵਰ ਜਗਤਗੁਰੂ ਸ਼ੰਕਰਾਚਾਰਿਆ ਸਵਾਮੀ ਸ਼੍ਰੀ ਅਵਿਮੁਕਤੇਸ਼ਵਰਾਨੰਦ ਸਰਸਵਤੀ ਵੱਲੋਂ ਬੀਤੇ ਦਿਨ ਅਖਿਲ ਭਾਰਤੀ ਗੋ ਸੰਸਦ ਦੀ ਬੈਠਕ ਬੁਲਾ ਕੇ ਭਾਰਤ ਦੀ ਪਹਿਲੀ ਗਊ ਸਭਾ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਸ਼ੰਕਰਾਚਾਰਿਆ ਵੱਲੋਂ ਦੇਸ਼ ਦੇ ਹਰ ਸੰਸਦੀ ਹਲਕੇ ਵਿੱਚ ਇੱਕ ਗਊ ਸਾਂਸਦ ਨਿਯੁਕਤ ਕੀਤਾ ਗਿਆ ਸੀ। ਗੁਰਦਾਸਪੁਰ ਲੋਕ ਸਭਾ ਹਲਕੇ ਦਾ ਗਊ ਸੰਸਦ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਸੂਬਾ ਉਪ ਪ੍ਰਧਾਨ ਅਤੇ ਗਊ ਭਗਤ ਹਰਵਿੰਦਰ ਸੋਨੀ ਨੂੰ ਨਾਮਜ਼ਦ ਕੀਤਾ ਗਿਆ। ਗੁਰਦਾਸਪੁਰ ਹਲਕੇ ਦਾ ਗਊ ਸਾਂਸਦ ਬਣਨ ਤੋਂ ਬਾਅਦ ਹਰਵਿੰਦਰ ਸੋਨੀ ਨੇ ਆਪਣੇ ਸਾਥੀਆਂ ਸਮੇਤ ਸ਼ਿਵ ਮੰਦਰ ਕਲਾਨੌਰ ਵਿਖੇ ਭੋਲੇਨਾਥ ਦੇ ਸਾਹਮਣੇ ਗਊ ਰੱਖਿਆ ਦੀ ਸਹੁੰ ਚੁੱਕੀ ਅਤੇ ਗਊ ਨੂੰ ਰਾਸ਼ਟਰ ਮਾਤਾ ਘੋਸ਼ਿਤ ਕਰਨ ਅਤੇ ਗਊ ਹੱਤਿਆ ਨੂੰ ਰੋਕਣ ਲਈ ਆਪਣਾ ਬਣਦਾ ਯੋਗਦਾਨ ਪਾਉਣ ਦਾ ਪ੍ਰਣ ਲਿਆ। ਦਿੱਲੀ ਵਿੱਚ ਹੋਈ ਪੰਜ ਦਿਨਾਂ ਗਊ ਪਾਰਲੀਮੈਂਟ ਵਿੱਚ ਕੁੱਲ ਇੱਕੀ ਮਤੇ ਪਾਸ ਕੀਤੇ ਗਏ ਅਤੇ ਜਲਦੀ ਹੀ ਸ਼ੰਕਰਾਚਾਰਿਆ ਵੱਲੋਂ ਪੂਰੇ ਭਾਰਤ ਵਿੱਚ ਗੋ ਰੱਖਿਆ ਦੇ ਸੰਕਲਪ ਅਤੇ ਗਊ ਨੂੰ ਰਾਸ਼ਟਰੀ ਮਾਤਾ ਦਾ ਦਰਜਾ ਦਿਵਾਉਣ ਲਈ ਅਯੋਧਿਆ ਤੋਂ ਯਾਤਰਾ ਸ਼ੁਰੂ ਕਰਨ ਦਾ ਫੈਸਲਾ ਵੀ ਲਿਆ ਗਿਆ ਹੈ। ਇਸ ਮੌਕੇ ਹੋਰ ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪਿਛਲੇ ਦਿਨੀ ਦਿੱਲੀ ਦੇ ਵਿੱਚ ਆਦਿ ਸ਼ੰਕਰਾਚਾਰਿਆ ਜੀ ਅਵਿਮੁਕਤੇਸ਼ਵਰਾਨੰਦ ਜੀ, ਉਹਨਾਂ ਨੇ ਇੱਕ ਸ- ਗਊ ਸੰਸਦ ਦਾ ਆਯੋਜਨ ਕੀਤਾ ਸੀਗਾ, ਜਿਹਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ ਜਿਹੜੇ ਬੜੇ ਬੜੇ ਵੱਡੇ ਗਊ ਭਗਤ ਉੱਥੇ ਬਿਰਾਜਮਾਨ ਹੋਏ ਸੀਗੇ। ਉਹਦੇ ਵਿੱਚ ਇੱਕ ਜਿਹੜਾ ਪ੍ਰਸਤਾਵ ਪਾਰਿਤ ਕੀਤਾ ਗਿਆ ਕਿ ਪੂਰੇ ਭਾਰਤ ਦੇ ਵਿੱਚ ਹਰ ਜਿਹੜਾ ਸੰਸਦੀ ਖੇਤਰ ਹੈ, ਉਹਦੇ ਵਿੱਚ ਇੱਕ ਗਊ ਸੰਸਦ ਜਿਹੜਾ ਉਹ ਨਿਯੁਕਤ ਕੀਤਾ ਜਾਵੇ। ਉਸ ਦਾ ਕਾਰਨ ਕੀ ਹੈ ਕਿ ਸਾਡੇ ਦੇਸ਼ ਦੇ ਵਿੱਚ ਬੇਸ਼ੱਕ ਗਊ ਮਾਤਾ ਨੂੰ ਮਾਤਾ ਮੰਨਿਆ ਜਾਂਦਾ ਹੈ, ਪਰ ਉਹਦਾ ਸੰਰਕਸ਼ਣ ਨਹੀਂ ਕੀਤਾ ਜਾਂਦਾ, ਉਹਦੀ ਰੱਖਿਆ ਨਹੀਂ ਕੀਤੀ ਜਾਂਦੀ, ਉਹਨੂੰ ਗਊ ਮਾਤਾ ਦਾ ਦਰਜਾ ਨਹੀਂ ਦਿੱਤਾ ਜਾਂਦਾ। ਗਊ ਮਾਤਾ ਨੂੰ ਰਾਸ਼ਟਰ ਮਾਤਾ ਦਾ ਦਰਜਾ ਦਿਲਵਾਉਣ ਵਾਸਤੇ ਉਹ ਗਊ ਸੰਸਦ ਦਾ ਜੋ ਆਯੋਜਨ ਕੀਤਾ ਗਿਆ ਸੀਗਾ, ਉਸ ਦੇ ਵਿੱਚ ਮੈਨੂੰ ਬੜਾ ਫਖਰ ਮਹਿਸੂਸ ਹੋ ਰਿਹਾ, ਬੜੀ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਆਦਿ ਸ਼ੰਕਰਾਚਾਰੀਆ ਜੀ ਨੇ ਮੈਨੂੰ ਗੁਰਦਾਸਪੁਰ ਤੋਂ ਗਊ ਸੰਸਦ ਜਿਹੜਾ ਉਹ ਨਿਯੁਕਤ ਕੀਤਾ ਹੈ। ਮੈਂ ਇਸ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਨਾਲ ਹੀ ਅੱਜ ਮੈਂ ਭੋਲੇ ਸ਼ੰਕਰ ਤੋਂ ਆਸ਼ੀਰਵਾਦ ਲੈ ਕੇ ਮੈਂ ਇੱਕ ਪ੍ਰਣ ਕਰਦਾ ਕਿ ਗਊ ਰੱਖਿਆ ਦੇ ਵਾਸਤੇ ਚਾਹੇ ਮੇਰੀ ਜਾਨ ਵੀ ਚਲੀ ਜਾਏਗੀ, ਮੈਂ ਉਹ ਵੀ ਜ਼ਰੂਰ ਦੇਣ ਤੋਂ ਮਤਲਬ ਕਿ ਗੁਰੇਜ਼ ਨਹੀਂ ਕਰਾਂਗਾ, ਕਿਉਂਕਿ ਹਮੇਸ਼ਾ ਅਸੀਂ ਜਦੋਂ ਵੀ ਮੰਗਦੇ ਆਏ ਹਾਂ, ਗਊ ਮਾਤਾ ਕੋਲੋਂ ਮੰਗਦੇ ਆਏ ਹਾਂ, ਲੇਕਿਨ ਗਊ ਮਾਤਾ ਵਾਸਤੇ ਅਸੀਂ ਕੁਝ ਨਹੀਂ ਕਰਦੇ। ਅਸੀਂ ਹਮੇਸ਼ਾ ਉਹਨਾਂ ਕੋਲੋਂ ਆਪਣੇ ਪ੍ਰਾਣ ਦੀ ਰੱਖਿਆ ਅ, ਮੰਗਦੇ ਹਾਂ, ਆਪਣਾ ਪਰਿਵਾਰ ਦੀ ਸੁੱਖ ਸ਼ਾਂਤੀ ਮੰਗਦੇ ਹਾਂ, ਅਸੀਂ ਸਮਾਜ ਦੀ ਸੁੱਖ ਸ਼ਾਂਤੀ ਮੰਗਦੇ ਹਾਂ, ਲੇਕਿਨ ਇਹੀ ਸਮਾਜ ਜਿਹੜਾ ਗਊਸ਼ਾਲਾ ਗਊ ਮਾਤਾ ਵਾਸਤੇ ਕੁਝ ਨਹੀਂ ਕਰਦਾ। ਇਸ ਲਈ ਅੱਜ ਮੈਂ ਪ੍ਰਣ ਕਰਕੇ ਜਾ ਰਿਹਾ ਭੋਲੇ ਸ਼ੰਕਰ ਜੀ ਅ, ਸਮਕਸ਼ ਬੈਠ ਕੇ ਕਿ ਜੋ ਸਾਨੂੰ ਆਸ਼ੀਰਵਾਦ ਮਿਲਿਆ ਔਰ ਜੋ ਸਾਨੂੰ ਆਦੇਸ਼ ਮਿਲਿਆ, ਉਸ ਦੇ ਅਕੋਰਡਿੰਗ ਅਸੀਂ ਹਮੇਸ਼ਾ ਜਿਹੜੇ ਗਊ ਰੱਖਿਆ ਵਾਸਤੇ ਜੋ ਵੀ ਕਰ ਸਕਦੇ ਆ ਉਹ ਕਰਾਂਗੇ ਔਰ ਜਲਦੀ ਇੱਕ ਸਰਕਾਰ ਨੂੰ ਇੰਨਾ ਮਜਬੂਰ ਕਰ ਦੇਵਾਂਗੇ ਕਿ ਉਹ ਗਊ ਮਾਤਾ ਨੂੰ ਗਊ ਰਾਸ਼ਟਰ ਮਾਤਾ ਦਾ ਦਰਜਾ ਦੇ। ਸੋ ਇਹ ਜਲਦੀ ਮੁਹਿੰਮ ਬੜੇ ਵੱਡੇ ਸਤਰ ਤੇ ਸ਼ੁਰੂ ਹੋ ਰਹੀ ਹੈ। ਸਵਾਮੀ ਜੀ ਅਯੋਧਿਆ ਤੋਂ ਇੱਕ ਬੜੇ ਵੱਡੇ ਅੰਦੋਲਨ ਦਾ ਆਗਾਜ਼ ਕਰਨ ਜਾ ਰਹੇ ਨੇ, ਜਿਹਦੇ ਵਿੱਚ ਸਾਰੇ ਗਊ ਸੰਸਦ ਜਿਹੜੇ ਆ ਉਹ ਵਿੱਚ ਉਪਸਥਿਤ ਹੋਣਗੇ ਔਰ ਉਹਦੀ ਜਿਹੜੀ ਯਾਤਰਾ ਜਿਹੜੀ ਹੈ ਪੂਰੇ ਭਾਰਤ ਵਰਸ਼ ਦੇ ਵਿੱਚ ਨਿਕਲੇਗੀ। ਜਲਦੀ ਇਹਦੀ ਰੂਪਰੇਖਾ ਤਿਆਰ ਹੋਏਗੀ, ਬਲਕਿ ਹੋ ਚੁੱਕੀ ਹੈ ਕਾਫੀ ਹੱਦ ਤੱਕ, ਲੇਕਿਨ ਉਹਨੂੰ ਫਾਈਨਲ ਟੱਚ ਦੇਣ ਬਾਕੀ ਹੈ, ਜੇ ਦੇਣਾ ਬਾਕੀ ਹੈ। ਔਰ ਗੁਰਦਾਸਪੁਰ ਤੋਂ ਐਟਲੀਸਟ ਮੈਂ ਇੰਨਾ ਜ਼ਰੂਰ ਕਹਿਣਾ, ਕਿਉਂਕਿ ਗੁਰਦਾਸਪੁਰ ਦੇ ਵਿੱਚ ਗਊ ਹੱਤਿਆ ਵੀ ਬਹੁਤ ਹੁੰਦੀ ਹੈ, ਗਊ ਤਸਕਰੀ ਵੀ ਬਹੁਤ ਹੁੰਦੀ ਹੈ ਔਰ ਉਹਦੇ ਵਿੱਚ ਰਾਜਨੀਤਿਕ ਲੋਕਾਂ ਦੇ ਸੰਰਕਸ਼ਣ ਦੇ ਨਾਲ ਹੀ ਇਹ ਸਭ ਕੁਝ ਹੁੰਦਾ ਪਿਆ। ਇਸ ਲਈ ਬਹੁਤ ਵੱਡੀ ਜੰਗ ਸਾਨੂੰ ਲੜਨੀ ਪੈਣੀ ਹੈ।
ਬਿਊਰੋ ਰਿਪੋਰਟ, GKR TV.